ਜੋਹਲ ਫਾਰਮ ਕੁੜਕਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੀਆਂ ਦੀ ਲੋਹੜੀ ਮਨਾਈ ਗਈ, ਜਿਸ ਵਿੱਚ 5109 ਜੰਮੀਆਂ ਧੀਆਂ ਦੀ ਲੋਹੜੀ ਪਾਈ ਗਈ। ਇਸ ਲੋਹੜੀ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪਤਨੀ ਗੁਰਪ੍ਰੀਤ ਕੌਰ ਮਾਨ ਪਹੁੰਚੇ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਸਵਾਗਤ ਕੀਤਾ ਗਿਆ। ਗੁਰਪ੍ਰੀਤ ਕੌਰ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਜੋਹਲ ਫਾਰਮ ਕੁੜਕਾ ਵਿਖੇ ਪਿੰਦੂ ਜੋਹਲ, ਜੋ ਕਿ ਪਿਛਲੇ 15 ਸਾਲ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਹਨ, ਇਸ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਨੇ ਇਹਨਾਂ ਦੇ ਹਿੱਸੇ ਆਏ ਹਨ। ਅੱਜ ਇਹਨਾਂ ਦੇ ਇਸ ਉਪਰਾਲੇ ਨਾਲ ਸਾਰੇ ਪੰਜਾਬ ਵਿੱਚ ਇੱਕ ਲਹਿਰ ਬਣ ਗਈ ਹੈ। ਹੁਣ ਹਰ ਸਾਲ ਮੁੰਡਿਆਂ ਦੇ ਨਾਲ ਧੀਆਂ ਦੀ ਵੀ ਲੋਹੜੀ ਵੀ ਹਰ ਘਰ ਮਨਾਈ ਜਾ ਰਹੀ ਹੈ। ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਵੀ ਲੋਹੜੀ ਸਮਾਗਮ ਦੀਆਂ ਪ੍ਰਬੰਧਕਾਂ ਨੂੰ ਮੁਬਾਰਕਾਂ ਦਿੱਤੀਆਂ। ਪੰਜਾਬੀ ਗਾਇਕ ਮਨਮੋਹਨ ਵਾਰਿਸ ਨੇ ਆਪਣੇ ਲੋਕ ਗੀਤਾਂ ਰਾਹੀਂ ਆਏ ਹੋਏ ਲੋਕਾਂ ਨੂੰ ਝੂਮਣ ਲਾ ਦਿੱਤਾ। ਸੰਤ ਗੁਰਚਰਨ ਸਿੰਘ ਪੰਡਵਾ ਵੱਲੋਂ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਐਸਪੀ ਸਰਬਜੀਤ ਸਿੰਘ ਰਾਏ ਤੇ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਅਸ਼ਵਨੀ ਕੁਮਾਰ ਨੇ ਵੀ ਸਭ ਦਾ ਧੰਨਵਾਦ ਕੀਤਾ। ਇਸ ਮੌਕੇ ਪਿੰਦੂ ਜੋਹਲ, ਰਾਜ ਗਾਇਕ ਹੰਸ ਰਾਜ ਹੰਸ, ਦੇਬੀ ਮਖਸੂਸਪੁਰੀ, ਵਿਜੇ ਸਾਂਪਲਾ, ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਅਵਿਨਾਸ਼ ਚੰਦਰ ਸਾਬਕਾ ਵਿਧਾਇਕ, ਮੰਗਲ ਸਿੰਘ ਬਾਸੀ ਚੇਅਰਮੈਨ, ਅਸ਼ੋਕ ਭਾਟੀਆ ਆਮ ਆਦਮੀ ਪਾਰਟੀ ਫਗਵਾੜਾ, ਅਮਰੀਕ ਸਿੰਘ ਸੈਣੀ, ਜੱਗੂ ਜੋੜਾ, ਅਨੂਪ ਕੌਸ਼ਲ, ਅੰਮ੍ਰਿਤ ਪੌਂਸਲੇ, ਕਸ਼ਮੀਰ ਸਿੰਘ ਮੱਲੀ ਚੇਅਰਮੈਨ, ਸੰਤੋਸ਼ ਗੋਗੀ ਆਪ, ਤਰਲੋਚਨ ਸਿੰਘ ਜੋਹਲ, ਬੱਬੀ ਜੋਹਲ, ਦੀਪਾ ਲੀਡਰ, ਮਨੀ ਧਾਲੀਵਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਪਾਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ। ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ, ਆ ਜਾ ਭਾਬੀ, ਨੀ ਆ ਜਾ ਭਾਬੀ, ਝੂਟ ਲੈ, ਨੀ ਹੁਲਾਰੇ ਲੈਂਦੀ, ਆ ਜਾ ਨਣਦੇ ਝੂਟ ਲੈ, ਨੀ ਹੁਲਾਰੇ ਲੈਂਦੀ, ਆ ਜਾ ਭਾਬੀ ਝੂਟ ਲੈ, ਨੀ ਹੁਲਾਰੇ ਲੈਂਦੀ, ਆ ਜਾ ਨਣਦੇ ਝੂਟ ਲੈ।
ਜੋਹਲ ਵੀਰ ਜੀ ਦਾ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਉਲੀਕਿਆ, ਮੇਰੀ ਬੇਨਤੀ ਹੈ ਤੁਸੀਂ ਵੀ ਉੱਪਰ ਹੀ ਆ ਜਾਓ ਜੀ। ਸੋ ਬਹੁਤ ਨੇਕ ਉਪਰਾਲਾ ਹੈ, ਬਹੁਤ ਵਿਲੱਖਣ ਸੋਚ ਹੈ ਕਿ ਆਪਾਂ ਨੂੰ ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ।
ਪੁੱਤਾਂ ਦੀ ਲੋਹੜੀ ਤਾਂ ਹਰੇਕ ਆਪਦੇ ਆਪਦੇ ਘਰ ਕਰਦਾ ਹੈ। ਸਾਰਿਆਂ ਨੂੰ ਚਾਅ ਹੁੰਦਾ ਹੈ ਵੀ ਸਾਡੇ ਘਰ ਬੱਚਾ ਪੈਦਾ ਹੋਇਆ ਹੈ, ਅਸੀਂ ਲੋਹੜੀ ਦਾ ਚਾਅ ਕਰਾਂਗੇ, ਲੋਹੜੀ ਮਨਾਵਾਂਗੇ। ਪਰ ਕਿਸੇ ਹੋਰ ਬਾਰੇ ਸੋਚਣਾ ਬਹੁਤ ਔਖਾ ਹੈ। ਹਰੇਕ ਬੰਦੇ ਦੀ ਸੋਚ ਇਹੋ ਜਿਹੀ ਹੁੰਦੀ ਨਹੀਂ, ਵਿਰਲਾ ਹੀ ਕੋਈ ਬੰਦਾ ਹੁੰਦਾ ਹੈ ਜੋ ਇਹੋ ਜਿਹੀ ਸੋਚ ਰੱਖਦਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਪਿੰਦੂ ਵੀਰ ਜੀ ਦਾ, ਤੇ ਮੈਂ ਸਾਰੀ ਸਾਧ ਸੰਗਤ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਬਹੁਤ ਚਾਵਾਂ ਨਾਲ ਪਹੁੰਚੇ ਹੋ ਤੁਸੀਂ। ਧੀਆਂ ਦੀਆਂ ਮਾਵਾਂ ਵੀ ਨੇ ਮੇਰੇ ਵਰਗੀਆਂ, ਜਿਹੜੀਆਂ ਨੱਚ ਰਹੀਆਂ ਸੀਗੀਆਂ, ਆਪਦਾ ਪੂਰਾ ਇੰਜੋਏ ਕਰ ਰਹੀਆਂ ਸੀਗੀਆਂ। ਸੋ ਅੱਜ ਕੱਲ੍ਹ ਧੀਆਂ ਪੁੱਤਾਂ ਦਾ ਜਿਹੜਾ ਫਰਕ ਹੈ, ਉਹ ਬਹੁਤ ਮਿਟ ਗਿਆ। ਮੈਨੂੰ ਲੱਗਦਾ ਹੈ ਧੀਆਂ ਦੇ ਹੋਣ ਦਾ ਜ਼ਿਆਦਾ ਚਾਅ ਚੜ੍ਹਦਾ ਹੈ, ਕਿਉਂਕਿ ਪਤਾ ਹੁੰਦਾ ਹੈ ਇਹਨਾਂ ਨੇ ਤਾਂ ਆਪ ਹੀ ਕਿਸੇ ਨਾ ਕਿਸੇ ਮੰਜ਼ਿਲ ਤੇ ਪਹੁੰਚ ਜਾਣਾ, ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ, ਇੱਕ ਮੌਕਾ ਦੇਣ ਦੀ ਲੋੜ ਹੁੰਦੀ ਹੈ ਬੱਚੇ ਨੂੰ ਕਿ ਉਹਨੂੰ ਚੰਗੀ ਐਜੂਕੇਸ਼ਨ ਮਿਲ ਜੇ, ਉਹਨੂੰ ਦੁਨੀਆਦਾਰੀ ਦੀ ਸਮਝ ਆ ਜੇ, ਬੱਚੇ ਨੇ ਆਪਦੀ ਮੰਜ਼ਿਲ ਆਪ ਹੀ ਲੱਭ ਲੈਣੀ ਹੈ। ਕੋਈ ਮਨ ਤੇ ਜਾਂ ਆਪਣੇ ਆਪ ਤੇ ਬੋਝ ਨਾ ਲਿਆ ਕਰੋ ਇਸ ਗੱਲ ਦਾ। ਛੋਟੀ ਜਿਹੀ ਜ਼ਿੰਦਗੀ ਹੈ, ਮੈਨੂੰ ਲੱਗਦਾ ਇੰਜੋਏ ਕਰ ਲੈਣੀ ਚਾਹੀਦੀ ਹੈ। ਆਪਣੀ ਗੁਰਬਾਣੀ 'ਚ ਵੀ ਆਉਂਦਾ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਉਸ ਮਾਲਕ ਦੀ ਦੇਣ ਹੈ, ਬਹੁਤ ਕੀਮਤੀ ਬੱਚੇ ਨੇ, ਹਰੇਕ ਬੱਚਾ ਬਹੁਤ ਕੀਮਤੀ ਹੈ, ਉਹਨੂੰ ਬਹੁਤ ਸੰਭਾਲ ਕੇ ਰੱਖਿਆ ਕਰੋ, ਉਹਨੂੰ ਚੰਗੀਆਂ ਚੀਜ਼ਾਂ ਸਿਖਾਓ, ਦੁਨੀਆਦਾਰੀ ਵਿੱਚ ਵਿਚਰਨਾ ਸਿਖਾਓ। ਮੈਨੂੰ ਲੱਗਦਾ ਹੈ ਅੱਜ ਕੱਲ੍ਹ ਦੇ ਬੱਚੇ ਇੰਨੇ ਕੁ ਟੈਲੈਂਟਡ ਨੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਜ਼ਿਆਦਾ। ਸਹੀ ਪਰਵਰਿਸ਼ ਕਰ ਦਿਓ, ਉਹ ਆਪ ਹੀ ਕਿਸੇ ਨਾ ਕਿਸੇ ਰਸਤੇ 'ਤੇ ਪੈ ਜਾਣਗੇ। ਤੇ ਅੱਜ ਕੱਲ੍ਹ ਦੀਆਂ ਮਾਵਾਂ ਮੈਨੂੰ ਲੱਗਦਾ ਜ਼ਿਆਦਾ ਐਜੂਕੇਟਡ ਨੇ। ਤੁਹਾਨੂੰ ਵੀ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕੀ ਕੀ ਕਰਨਾ ਹੈ, ਸਾਰੀਆਂ ਹੱਸ ਰਹੀਆਂ ਨੇ ਕਿਉਂਕਿ ਸਾਰੇ ਪੜ੍ਹੇ ਲਿਖੇ ਹੋ ਤੁਸੀਂ। ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ, ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਧੀਆਂ ਪੁੱਤਾਂ ਨੂੰ ਵਧੀਆ ਆਪਾਂ ਐਜੂਕੇਸ਼ਨ ਦੇ ਦਈਏ, ਕਿਸੇ ਨਾ ਕਿਸੇ ਰਸਤੇ ਪਾ ਦਈਏ। ਸੋ ਮੁੱਖ ਮੰਤਰੀ ਸਾਹਿਬ ਵੀ ਆਪਦੀ ਮਿਹਨਤ ਕਰ ਰਹੇ ਨੇ, ਪਰ ਪੰਜਾਬ ਦੀ ਤਰੱਕੀ ਤਾਂ ਹੀ ਹੋਊ ਜੇ ਤੁਹਾਡੇ ਸਾਰਿਆਂ ਦੀ ਤਰੱਕੀ ਹੋਊ, ਜੇ ਇੱਕ ਇੱਕ ਘਰ ਦੀ ਤਰੱਕੀ ਹੋਊਗੀ। ਤੁਹਾਡੇ ਨਾਲ ਹੀ ਪੰਜਾਬ ਹੈ। ਜੇ ਪੰਜਾਬ ਦੇ ਬੱਚੇ ਪੜ੍ਹਨਗੇ, ਲਿਖਣਗੇ, ਵਧੀਆ ਨੌਕਰੀਆਂ ਤੇ ਲੱਗਣਗੇ, ਤਾਂ ਹੀ ਪੰਜਾਬ ਤਰੱਕੀ ਕਰੂਗਾ, ਪੰਜਾਬ ਉਹੀ ਖੁਸ਼ਹਾਲ ਪੰਜਾਬ ਬਣੂਗਾ। ਇਹ ਲੋਹੜੀਆਂ ਦੇ ਮੇਲੇ ਆਪਾਂ ਦੇਖਿਆ ਕਿ ਭੁੱਲ ਹੀ ਗਏ ਸੀਗੇ ਲੋਕ ਲੋਹੜੀਆਂ ਵੀ ਮਨਾਉਣੋਂ। ਇੰਨਾ ਟ੍ਰੈਂਡ ਚੱਲ ਗਿਆ ਸੀਗਾ ਕਿ ਆਪਾਂ ਬਾਹਰ ਭੇਜ ਦਈਏ ਬੱਚਿਆਂ ਨੂੰ ਜਿਵੇਂ ਤਿਵੇਂ ਜ਼ੋਰ ਲਾ ਕੇ।
ਉੱਥੇ ਜਾ ਕੇ ਆਪਦਾ ਸੈੱਟ ਹੋ ਜਾਣ। ਬਹੁਤ ਮਾਲਕ ਦਾ ਸ਼ੁਕਰਾਨਾ ਕਰਦੇ ਆ ਕਿ ਇਹ ਤਿਉਹਾਰ ਜਿਹੜੇ ਨੇ ਆਪਣੇ ਪੁਰਾਤਨ, ਇਹ ਦੁਬਾਰਾ ਹੋਂਦ 'ਚ ਆਏ ਨੇ, ਲੋਕ ਆਪਦੇ ਮਨਾ ਰਹੇ ਨੇ ਲੋਹੜੀਆਂ ਨੂੰ ਚਾਵਾਂ ਨਾਲ, ਤੀਆਂ ਨੂੰ ਬਹੁਤ ਚਾਵਾਂ ਨਾਲ ਅੱਜ ਕੱਲ੍ਹ ਲੋਕ ਮਨਾ ਰਹੇ ਨੇ। ਸੋ ਸਰਕਾਰ ਉਪਰਾਲੇ ਕਰ ਰਹੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਆਰ 2022 ਚ ਮੁੱਖ ਮੰਤਰੀ ਸਾਹਿਬ ਨੂੰ ਬਖਸ਼ਿਆ ਹੈ, ਉਵੇਂ ਪਿਆਰ ਕਰਦੇ ਰਹੋ। ਕਦੇ ਵੀ ਅਸੀਂ ਕੰਮਾਂ 'ਚ ਕਮੀ ਨਹੀਂ ਆਉਣ ਦਿੰਦੇ। ਜਿੰਨੇ ਜੋਗੇ ਹੈਗੇ ਆ, ਤੁਹਾਡੇ ਵਿੱਚ ਹਾਜ਼ਰ ਰਹਾਂਗੇ, ਤੁਹਾਡੇ ਵਿੱਚ ਵਿਚਰਦੇ ਰਹਾਂਗੇ। ਮੈਂ ਸਿਆਸੀ ਪ੍ਰੋਗਰਾਮਾਂ ਦੇ ਨਾਲ ਕਿਤੇ ਜਾਵਾਂ ਨਾ ਜਾਵਾਂ, ਜਿੱਥੇ ਧੀਆਂ ਦੀ ਗੱਲ ਹੋਵੇ, ਜਿੱਥੇ ਸਮਾਜ ਦੀ ਗੱਲ ਹੋਵੇ, ਮੈਥੋਂ ਨਾਂਹ ਨਹੀਂ ਕੀਤੀ ਜਾਂਦੀ। ਮੇਰਾ ਦਿਲ ਕਰਦਾ ਕਿ ਆਪਦੇ ਲੋਕਾਂ ਨੂੰ ਮਿਲ ਕੇ ਆਵਾਂ। ਕੋਈ ਤੁਹਾਡੇ ਤੋਂ ਗੱਲ ਸਿੱਖਣ ਨੂੰ ਮਿਲਦੀ ਹੈ, ਕੋਈ ਅਸੀਂ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ, ਵਧੀਆ ਲੱਗਦਾ। ਜਿਵੇਂ ਮੈਡਮ ਨੇ ਵੀ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਜ ਪੰਜਾਬ 'ਚ ਸਭ ਤੋਂ ਜ਼ਿਆਦਾ ਐਸਐਸਪੀ ਕੁੜੀਆਂ ਤੇ ਡੀਸੀ ਕੁੜੀਆਂ ਲੱਗੀਆਂ ਹੋਈਆਂ। ਕੁੜੀਆਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਹੈਗੀਆਂ। ਤੁਸੀਂ ਮੌਕਾ ਤਾਂ ਦਿਓ ਇੱਕ। ਜੇ ਆਪਾਂ ਗੱਲ ਕਰ ਲਈਏ, ਪੁਲਿਸ 'ਚ ਭਰਤੀ ਹੁੰਦੇ ਨੇ ਬੱਚੇ, ਉਹਦੇ 'ਚ ਵੀ ਕੁੜੀਆਂ ਸਭ ਤੋਂ ਅੱਗੇ ਨਿਕਲ ਜਾਂਦੀਆਂ। ਜਦੋਂ ਰਿਜ਼ਲਟ ਆਉਂਦੇ ਨੇ 10ਵੀਂ 12ਵੀਂ ਦੇ, ਜੇ ਤੁਸੀਂ ਅਖਬਾਰ ਖੋਲ੍ਹੋਗੇ, ਮੈਨੂੰ ਲੱਗਦਾ 90% ਕੁੜੀਆਂ ਪਹਿਲੇ ਨੰਬਰ ਤੇ ਆਈਆਂ ਹੁੰਦੀਆਂ। ਸੋ ਇਹ ਗੱਲਾਂ ਤਾਂ ਮੈਨੂੰ ਲੱਗਦਾ ਹੁਣ ਕਰਨ ਦੀ ਲੋੜ ਨਹੀਂ, ਸਭ ਨੂੰ ਪਤਾ ਹੈ ਕਿ ਕੁੜੀਆਂ ਬਹੁਤ ਤਰੱਕੀਆਂ ਕਰ ਸਕਦੀਆਂ ਨੇ, ਬਰਾਬਰ ਦੇ ਬੱਚੇ ਨੇ, ਸਾਰੇ ਬਰਾਬਰ ਦੇ ਨੇ। ਆਪਾਂ ਨੂੰ ਚਾਹੀਦਾ ਹੈ ਇਹੀ ਹਾਸੇ ਖੇਡੇ, ਇਹੀ ਮਾਹੌਲ ਹੈ ਜਿਹੜਾ ਇਹ ਆਪਾਂ ਬੱਚਿਆਂ ਨੂੰ ਦਈਏ ਤੇ ਬੱਚੇ ਅੱਗੇ ਵਧਣ, ਤਰੱਕੀਆਂ ਕਰਨ। ਤੇ ਤੁਹਾਡੇ ਸਾਰਿਆਂ ਦਾ ਵੀ ਇੱਥੇ ਆਉਣ ਤੇ ਮੈਂ ਬਹੁਤ ਤਹਿ ਦਿਲੋਂ ਸ਼ੁਕਰਾਨਾ ਕਰਦੀ ਹਾਂ, ਧੰਨਵਾਦ ਕਰਦੀ ਹਾਂ। ਤੁਸੀਂ ਸਮਾਂ ਕੱਢਿਆ, ਇੰਨੀ ਠੰਡ 'ਚ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਇੱਥੇ ਆਇਆਂ ਨੂੰ, ਜੀ ਆਇਆਂ ਨੂੰ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ
ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਤੁਹਾਡੇ ਨਾਲ ਮੁਖਾਤਬ ਸਨ। ਸਾਡੇ ਸਾਰਿਆਂ ਲਈ ਬੜੀ ਫਖਰ ਵਾਲੀ ਗੱਲ ਹੈ, ਮਾਨ ਸਾਹਿਬ ਐਜ਼ ਐਨ ਆਰਟਿਸਟ ਪਹਿਲੀ ਵਾਰੀ ਹਿਸਟਰੀ 'ਚ ਸੀਐਮ ਬਣੇ। ਤੇ ਘਰ ਵਿੱਚ ਤੇ ਤੁਹਾਨੂੰ ਪਤਾ, ਆਪਾਂ ਨਾਰਮਲ ਘਰ ਵਿੱਚ ਵੀ ਪਤਨੀ ਨੂੰ ਹੋਮ ਮਿਨਿਸਟਰੀ ਕਹਿੰਦੇ ਆ। ਅਸਲੀ ਪਾਵਰ ਦੇ ਮਾਲਕ ਡਾਕਟਰ ਗੁਰਪ੍ਰੀਤ ਸਿੰਘ ਮਾਨ ਸਾਹਿਬਾ, ਇਹਨਾਂ ਲਈ ਜ਼ਰਾ ਤਾੜੀਆਂ ਮਾਰੋ। ਡਾਕਟਰ ਗੁਰਪ੍ਰੀਤ ਕੌਰ ਮਾਨ, ਉਹਨਾਂ ਨੂੰ ਬਹੁਤ ਹੀ ਜ਼ਹੀਨ ਨੇ ਪੰਜਾਬ ਲਈ। ਉਹਨਾਂ ਨੇ ਕਿੱਡੀ ਸੋਹਣੀ ਗੱਲ ਕੀਤੀ ਹੈ ਕਿ ਸਿਆਸਤ ਨਾਲ ਸੰਬੰਧਿਤ ਕੋਈ ਵੀ ਪ੍ਰੋਗਰਾਮ ਹੋਵੇ, ਮੈਂ ਜਾਵਾਂ ਨਾ ਜਾਵਾਂ, ਲੇਕਿਨ ਜਿੱਥੇ ਸਮਾਜ ਲਈ ਕੋਈ ਉਸਾਰੂ ਕੰਮ ਹੋ ਰਹੇ ਹੋਣ ਜਾਂ ਬੇਟੀਆਂ ਦੀ ਗੱਲ ਹੋਵੇ, ਉੱਥੇ ਜ਼ਰੂਰ ਤਸ਼ਰੀਫ ਲਿਆਉਂਦੇ ਨੇ। ਮੰਚ ਤੇ ਹੋਰ ਵੀ ਬਹੁਤ ਮੁਅੱਜ਼ਜ਼ ਸਾਡੇ ਭੈਣ ਜੀ ਵੀ ਤਸ਼ਰੀਫ ਫਰਮਾ ਨੇ।
ਮਾਣਯੋਗ SSP ਸਾਹਿਬ, ਜਦੋਂ ਮੈਂ ਐਂਟਰ ਹੋ ਰਿਹਾ ਸੀ ਤੇ ਬੜੀ ਸੁਰੀਲੀ ਆਵਾਜ਼ ਕੰਨਾਂ 'ਚ ਪੈ ਰਹੀ ਸੀ। ਸਾਡੇ ਵਿਰਸੇ ਦੇ ਵਾਰਸ, ਮੇਰੇ ਛੋਟੇ ਭਾਈ ਮਨਮੋਹਨ ਵਾਰਸ, ਚੰਗਾ ਸੁਰ ਕੰਨਾਂ 'ਚ ਪਵੇ ਤੇ ਐਨਰਜੈਟਿਕ ਹੋ ਜਾਂਦਾ ਬੰਦਾ। SSP ਸਾਹਿਬ, ਖੱਕ ਸਾਹਿਬ ਤਸ਼ਰੀਫ ਫਰਮਾ ਨੇ। ਸਾਰਿਆਂ ਨੂੰ ਦਰਜਾ ਬਦਰਜਾ ਸਤਿ ਸ੍ਰੀ ਅਕਾਲ। ਮੈਂ ਪਿੰਦੂ ਜੌਹਲ ਸਾਹਿਬ ਦਾ, ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਸਾਡੇ ਭਾਈ ਇੱਥੋਂ ਪਰਦੇਸਾਂ 'ਚ ਗਏ, ਇੰਨੀ ਤਰੱਕੀ ਕੀਤੀ। ਬੇਸ਼ੱਕ ਇਹ ਇੰਗਲੈਂਡ ਰਹਿਣ, ਕੈਨੇਡਾ ਰਹਿਣ, ਅਮਰੀਕਾ ਰਹਿਣ, ਦਿਲ ਇਹਨਾਂ ਦਾ ਆਪਣੇ ਪਿੰਡਾਂ 'ਚ ਹੀ ਧੜਕਦਾ। ਫਿਕਰ ਇਹਨਾਂ ਨੇ ਹਮੇਸ਼ਾ ਆਪਣੇ ਪਿੰਡਾਂ ਦਾ ਕੀਤਾ, ਆਪਣੇ ਲੋਕਾਂ ਦਾ ਕੀਤਾ। ਬੜੇ ਹੀ ਸਾਲਾਂ ਤੋਂ ਬੇਟੀਆਂ ਲਈ, ਧੀਆਂ ਲਈ ਸੋਚਦੇ ਨੇ। ਮੇਰੀ ਦਿਲੀ ਖੁਆਇਸ਼ ਆ ਕਿ ਹੈ ਤਾਂ ਸਰਦੀ, ਲੇਕਿਨ ਜ਼ੋਰਦਾਰ ਤਾੜੀਆਂ ਪਿੰਦੂ ਜੌਹਲ ਸਾਹਿਬ ਲਈ। ਸੁਪਰ ਕ੍ਰੀਏਟਿਵ ਪਾਵਰ ਤਾਂ ਰੱਬ ਆ, ਪਰਵਰਦਿਗਾਰ ਹੈ, ਜਿਹਦੇ ਕਬਜ਼ੇ 'ਚ ਸਾਡੀ ਜਾਨ ਹੈ, ਜਦੋਂ ਮਰਜ਼ੀ ਲੈ ਲੈ। ਇਹ ਉਹਦੀ ਰਚਾਈ ਹੋਈ ਰਚਨਾ ਆ। ਪਰ ਰੱਬ ਤੋਂ ਬਾਅਦ ਅਗਰ ਕੋਈ ਕ੍ਰੀਏਟਿਵ ਪਾਵਰ ਆ ਤੇ ਉਹ ਔਰਤ ਹੈ, ਉਹ ਮਾਵਾਂ ਨੇ, ਉਹ ਬੇਟੀਆਂ ਨੇ, ਉਹ ਧੀਆਂ ਨੇ, ਉਹ ਭੈਣਾਂ ਨੇ। ਹਿਸਟਰੀ ਦੇ ਵਿੱਚ, ਹਿਸਟਰੀ ਨੂੰ ਟਰੇਸ ਕਰੀਏ ਤੇ ਬਹੁਤ ਡਿਸਕ੍ਰਿਮੀਨੇਸ਼ਨ ਹੋਈ ਹੈ ਔਰਤ ਨਾਲ, ਖਾਸ ਤੌਰ ਤੇ ਹਰ ਖਿੱਤੇ 'ਚ। ਪਰ ਗੁਰੂ ਸਾਹਿਬਾਨ ਨੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੀਂ ਜੋਤ ਤੱਕ ਜੋ ਬੇਟੀਆਂ ਨੂੰ, ਔਰਤ ਨੂੰ ਇੱਜ਼ਤ ਦਿੱਤੀ ਹੈ, ਇਕੁਐਲਿਟੀ ਦਾ ਦਰਜਾ ਦਿੱਤਾ ਹੈ, ਚਾਹੇ ਉਹ ਕਰੋੜਾਂ ਵਾਰ ਵੀ ਸਿਰ ਝੁਕੇ ਤੇ ਘੱਟ ਹੈ। ਜਦੋਂ ਛੋਟੇ ਛੋਟੇ ਲਾਲਾਂ ਨੂੰ ਦਾਦੀ ਮਾਤਾ ਗੁਜਰ ਦੇਵੀ, ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਲੈ ਕੇ ਬੈਠੀ ਹੈ, ਕਿਸੇ ਨੇ ਲਿਖਿਆ, ਖੱਟੇ ਜਿਹੇ ਦੁਪੱਟੇ 'ਚ ਲਪੇਟੀ ਫਿਰੇ ਮਾਤਾ ਦੋਵੇਂ, ਪੁੱਤਰ ਦੇ ਪੁੱਤਰ ਪਿਆਰੇ, ਗਰਕ ਜਾਏ ਰੱਬ ਕਰਕੇ ਬੇਦਰਦ ਮੁਗਲ ਸਰਕਾਰੇ। ਉਹ ਮਹਾਨ ਮਾਂ, ਬਾਬਾ ਫਰੀਦ ਦੀ ਮਾਂ, ਰਾਬੀਆ ਬਸਰੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਮਾਂ। ਐ ਲੋਕੋ, ਬੜੇ ਬੜੇ ਸੂਰਬੀਰ, ਸੰਤ, ਮਹਾਂਪੁਰਸ਼, ਯੋਧਿਆਂ ਨੂੰ, ਗਵੱਈਆਂ, ਫਨਕਾਰਾਂ, ਪਹਿਲਵਾਨਾਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਨੂੰ ਉਹ ਇੱਜ਼ਤ।
ਲੋਹੜੀ ਸਮਾਗਮ 'ਚ ਪਹੁੰਚੋਗੇ, ਕੀ ਕਹੋਗੇ?
ਬਿਲਕੁਲ ਜੀ, ਬਹੁਤ ਮੁਬਾਰਕਾਂ। ਤੇ ਹਰ ਵਾਰ ਪਿੰਦੂ ਜੋਹਲ ਸਾਹਿਬ, ਇਹਨਾਂ ਦੀ ਟੀਮ, ਅਮਰੀਕ ਭਾਜੀ, ਸਾਰੇ ਤੇ ਬੱਚਿਆਂ ਦੀ ਲੋਹੜੀ, ਨਵ ਜੰਮੀਆਂ ਬੱਚਿਆਂ ਦੀ ਜਿਹੜੀ ਲੋਹੜੀ ਦਾ ਪ੍ਰੋਗਰਾਮ ਕਰਦੇ ਆ, ਪ੍ਰਸ਼ਾਸਨ ਦੇ ਸਹਿਯੋਗ ਨਾਲ, ਸਾਰੇ ਅਫਸਰਾਂ ਦੇ, ਪੋਲੀਟੀਕਲ ਰਾਜਸੀ ਲੋਕਾਂ ਦੇ ਸਹਿਯੋਗ ਨਾਲ, ਤੇ ਬਹੁਤ ਜ਼ਿਆਦਾ ਮੁਬਾਰਕ ਇਹਨਾਂ ਨੂੰ। ਤੇ ਬਹੁਤ ਚੰਗਾ ਕਦਮ ਹੈ, ਸਮਾਜ 'ਚ ਇੱਕ ਬਹੁਤ ਚੰਗਾ ਸੁਨੇਹਾ ਜਾਂਦਾ ਕਿ ਬੇਟੀਆਂ ਬੇਟਿਆਂ ਦੇ ਬਰਾਬਰ ਹੈ। ਤੇ ਮੁਬਾਰਕ ਦੇ ਹੱਕਦਾਰ ਹੈ ਪਿੰਦੂ ਭਾਅ ਬਹੁਤ ਜ਼ਿਆਦਾ।
ਜਿਸ ਤਰ੍ਹਾਂ ਇਹ ਪੁੱਤਾਂ ਦੀ ਪਹਿਲਾਂ ਲੋਹੜੀ ਮਨਾਈ ਜਾਂਦੀ ਸੀ, ਹੁਣ ਪਿੰਦੂ ਜੋਹਲ ਉਹਨਾਂ ਵੱਲੋਂ 15 ਸਾਲ ਤੋਂ ਲਗਾਤਾਰ ਇਹ ਸਮਾਗਮ ਕੀਤੇ ਜਾ ਰਹੇ ਆ।
ਹਾਂ, ਬਿਲਕੁਲ ਜੀ, ਇਨਕਲਾਬ ਹੈ। ਇੱਕ ਸੋਚ ਸਮਾਜ ਦੀ ਬਦਲਣੀ ਚਾਹੀਦੀ ਆ ਇਹ ਸਾਰਥਕ ਪਾਸੇ ਨੂੰ, ਔਰ ਇਹਦੇ ਵਿੱਚ ਇਹ ਯੋਗਦਾਨ ਪਾ ਰਿਹਾ ਪਿੰਦੂ ਭਾਅ ਮੁਬਾਰਕ ਦੇ ਹੱਕਦਾਰ ਹੈ, ਵਧਾਈ ਦੇ, ਸ਼ਾਬਾਸ਼ ਦੇ ਹੱਕਦਾਰ ਹੈ ਸਰ।
ਠੀਕ। ਭਾਜੀ, ਪਿੰਦੂ ਜੋਹਲ ਉਹਨਾਂ ਵੱਲੋਂ ਜਿਹੜਾ ਲੋਹੜੀ ਸਮਾਗਮ ਕਰਾਇਆ ਜਾ ਰਿਹਾ, ਤੁਸੀਂ 15 ਸਾਲ ਤੋਂ ਲਗਾਤਾਰ ਜੁੜੇ ਹੋਏ ਇਸ ਸਮਾਗਮ ਨਾਲ, ਕੀ ਕਹੋਗੇ?
ਇਹ ਬਹੁਤ ਇੱਕ ਵਿਲੱਖਣ ਪ੍ਰੋਗਰਾਮ ਆ, ਅਸੀਂ ਪੂਰੀ ਦੁਨੀਆ 'ਚ ਸ਼ੋਅ ਕਰਦੇ ਹਾਂ, ਹੋਰ ਵੀ ਆਰਟਿਸਟ ਕਰਦੇ ਆ, ਤੇ ਪਰ ਜਿਹੜਾ ਇਹ ਲੋਹੜੀਆਂ ਦਾ ਫੰਕਸ਼ਨ ਆ, ਇਹ ਬਿਲਕੁਲ ਹੀ ਵੱਖਰਾ, ਇੱਦਾਂ ਦਾ ਕਿਤੇ ਵੀ ਹੋਰ ਨਹੀਂ ਹੁੰਦਾ। ਤੇ ਇੱਕ ਤਾਂ ਧੀਆਂ ਦੀ ਲੋਹੜੀ ਜਿਹੜੀ ਆ, ਉਹਦੇ ਨਾਲ ਜਿਹੜਾ ਜੈਂਡਰ ਦਾ ਜਿਹੜਾ ਹੈਗਾ ਵਖਰੇਵਾਂ ਆ, ਆਪਾਂ ਧੀ ਪੁੱਤ ਵਿੱਚ ਫਰਕ ਪੁਰਾਣੇ ਜ਼ਮਾਨੇ 'ਚ ਕਰਦੇ ਸੀ, ਉਹ ਨਾ ਹੋਵੇ, ਉਹਦਾ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਜਾਂਦਾ। ਤੇ ਦੂਜੀ ਗੱਲ, ਇੰਨੀ ਵੱਡੀ ਗਿਣਤੀ ਦੇ ਵਿੱਚ ਧੀਆਂ ਦੀ ਲੋਹੜੀ ਜਿਹੜੀ ਆ ਉਹ ਪਾਈ ਜਾਣੀ ਇੱਕ ਬਹੁਤ ਖੁਸ਼ੀ ਸਾਨੂੰ ਦਿੰਦੀ ਆ, ਕਿਉਂਕਿ ਜਦੋਂ ਛੋਟੇ ਛੋਟੀਆਂ ਬੱਚੀਆਂ ਮਾਵਾਂ ਦੀਆਂ ਗੋਦੀਆਂ 'ਚ ਦੇਖਦੇ ਹਾਂ, ਉਹਨਾਂ ਦੇ ਚਿਹਰਿਆਂ 'ਤੇ ਮੁਸਕਾਨ ਦੇਖਦੇ ਹਾਂ, ਤੇ ਆਪਣੇ ਮਨ ਨੂੰ ਬਹੁਤ ਖੁਸ਼ੀ, ਸ਼ਾਂਤੀ ਮਿਲਦੀ ਆ। ਪਿੰਦੂ ਜੋਹਲ ਤੇ ਉਹਨਾਂ ਦੀ ਸਾਰੀ ਟੀਮ ਇਹ ਪਿਛਲੇ 15 ਸਾਲ ਤੋਂ ਲੱਗੇ ਹੋਏ ਆ, ਅਸੀਂ ਵੀ ਉਹਨਾਂ ਨਾਲ ਜੁੜੇ ਹੋਏ ਆ। ਇਸ ਵਾਰੀ ਵੀ ਇੱਕ ਬਹੁਤ ਵਧੀਆ ਫੰਕਸ਼ਨ ਹੋ ਨਿਬੜਿਆ, ਸਾਰੇ ਸੱਜਣ ਮਿੱਤਰ ਪਹੁੰਚੇ, ਬੱਚੀਆਂ ਨੂੰ ਉਹਨਾਂ ਨੇ ਸਾਰਿਆਂ ਨੇ ਪਿਆਰ ਦਿੱਤਾ ਤੇ ਬਹੁਤ ਚੰਗਾ ਲੱਗਾ ਜੀ।
ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਜਿੱਦਾਂ ਸ਼ੁਰੂਆਤ ਕੀਤੀ ਸੀ, 200 ਇਹ ਕੁੜੀਆਂ ਦੀ ਕਹਿੰਦੇ ਲੋਹੜੀ ਪਾਈ ਸੀਗੀ, ਤੇ ਹੁਣ 5100 ਜਿਹੜੀਆਂ ਕੁੜੀਆਂ ਦੀ ਲੋਹੜੀ ਪਾਈ ਗਈ ਆ, ਤੇ ਇੱਕ ਤਰ੍ਹਾਂ ਦੀ ਪੰਜਾਬ ਵਿੱਚ ਇੱਕ ਲਹਿਰ ਖੜੀ ਹੋ ਗਈ ਆ।
ਹਾਂਜੀ ਹਾਂਜੀ, ਨਹੀਂ, ਇਹ ਬਹੁਤ ਸੋਹਣੀ ਗੱਲ ਆ ਜੀ। ਬਾਕੀ ਵੀ ਇਲਾਕਿਆਂ ਦੇ ਵਿੱਚ ਇਹ ਕੰਮ ਹੋ ਰਿਹਾ, ਹੋਰ ਇਹਨਾਂ ਨੂੰ ਵੀ ਕਰਨਾ ਚਾਹੀਦਾ। ਜਿੱਥੇ ਅਸੀਂ ਹੋਰ ਫੰਕਸ਼ਨ ਇੰਨੇ ਵੱਡੇ ਵੱਡੇ ਕਰਦੇ ਹਾਂ, ਉੱਥੇ ਲੋਹੜੀ ਵੀ ਜਿਹੜੀ ਆ ਉਹ ਧੀਆਂ ਦੀ ਮਨਾ ਕੇ ਇਹਨਾਂ ਨੂੰ ਬੱਚੇ ਪੁੱਤਾਂ ਦੇ ਬਰਾਬਰ, ਕਿਉਂਕਿ ਪਹਿਲਾਂ ਪੁੱਤਾਂ ਦੀ ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ, ਇਹੀ ਬੋਲੀ ਪਾਉਂਦੇ ਹੁੰਦੇ ਸੀ। ਸੋ ਧੀ ਜੰਮੀ ਤੇ ਵੀ ਉਨੀ ਹੀ ਖੁਸ਼ੀ ਮਨਾਈ ਜਾਵੇ, ਇਹਦੇ ਲਈ ਉੱਦਮ ਕੀਤਾ ਗਿਆ। ਸੋ ਬੜਾ ਪੋਜ਼ੀਟਿਵ ਰਿਸਪੌਂਸ ਮਿਲ ਰਿਹਾ ਜੀ, ਬਹੁਤ ਖੁਸ਼ੀ ਦੀ ਗੱਲ ਹੈ।
ਅਤੇ ਉਹਨਾਂ ਦੀ ਸਾਰੀ ਟੀਮ, ਅਮਰੀਕ ਸੈਣੀ ਜੀ, ਮਨਮੋਹਨ ਵਾਰਿਸ ਭਾਜੀ, ਇਹ ਸਾਰੀ ਟੀਮ ਜਿਹੜੀ ਹੈਗੀ ਆ, ਉਹਦੇ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਜਿਹੜੀਆਂ ਧੀਆਂ ਦੀ ਲੋਹੜੀ ਹੈਗੀ ਆ, ਉਹ ਅੱਜ ਮਨਾਈ ਗਈ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਸੀਐਮ ਪੰਜਾਬ ਜੀ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਸੀਗੇ ਔਰ ਇਹਦੇ ਵਿੱਚ ਹੁਣ ਤੱਕ ਸੰਸਥਾ ਵੱਲੋਂ ਜੋ 20,000 ਬੱਚੀਆਂ ਦੀ ਲੋਹੜੀ ਜਿਹੜੀ ਆ ਉਹ ਮਨਾਈ ਜਾ ਚੁੱਕੀ ਹੈ ਔਰ 110 ਬੱਚੀਆਂ ਦਾ ਜਿਹੜਾ ਲੋੜਵੰਦ ਬੱਚੀਆਂ ਉਹਨਾਂ ਦੇ ਵਿਆਹ ਕਰਤੇ ਜਾ ਚੁੱਕੇ ਹੈ। ਇਹ ਟੀਮ ਜਿਹੜੀ ਹੈਗੀ ਆ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਜਿਹੜਾ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ, ਜਿਵੇਂ ਖੂਨਦਾਨ ਕੈਂਪ ਹੈਗਾ, ਅੱਖਾਂ ਦਾ ਕੈਂਪ ਹੈਗਾ ਤੇ ਹੋਰ ਜਿਹੜੀਆਂ ਜ਼ਰੂਰਤਮੰਦ ਸਮਾਜ ਵਿੱਚ ਲੋੜਾਂ ਆ, ਉਹਦੀ ਪੂਰਤੀ ਲਈ ਇਹ ਜਿਹੜੀ ਸੰਸਥਾ ਹੈਗੀ ਉਹ ਤਤਪਰ ਹੈ ਔਰ ਸਾਰੇ ਲੋਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਹੈਗੀ ਹੈ ਔਰ ਸਾਨੂੰ ਜਿਹੜਾ ਹੌਸਲਾ ਦਿੰਦੇ ਨੇ ਕਿ ਨੈਕਸਟ ਈਅਰ ਅਸੀਂ ਹੋਰ ਇਹ ਤੋਂ ਵਧੀਆ ਕਰ ਸਕੀਏ। Thank you so much.
ਹਾਂਜੀ, ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ, ਕੀ ਕਹੋਗੇ?
ਹਾਂਜੀ, ਅੱਜ ਬਹੁਤ ਵਧੀਆ ਪ੍ਰੋਗਰਾਮ ਆਰਗੇਨਾਈਜ਼ ਹੋਇਆ ਕਿ ਜਿਹਦੇ ਵਿੱਚ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਜੋ ਹਰ ਸਾਲ ਦੀ ਤਰ੍ਹਾਂ ਮੈਗਾ ਇਵੈਂਟ ਹੁੰਦਾ ਹੈ, ਸਾਡੇ ਜੌਹਲ ਫਾਰਮ ਦੇ ਵਿੱਚ ਕੀਤਾ ਗਿਆ। ਸਾਰੇ ਇਲਾਕਾ ਨਿਵਾਸੀਆਂ ਦਾ ਅਸੀਂ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ ਕਿਉਂਕਿ ਸਾਰੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ ਹਰ ਇਲਾਕੇ ਨੇ ਸਾਡਾ ਪੂਰਾ ਸਹਿਯੋਗ ਦੇ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ ਹੈਗਾ ਆ। ਤੇ ਉਸ ਤੋਂ ਇਲਾਵਾ ਜਿਹੜਾ ਇਹ ਪ੍ਰੋਗਰਾਮ ਸੀਗਾ, ਜੋ ਅੱਗੇ ਤੋਂ ਵੀ ਸਾਨੂੰ ਲੱਗਾ ਕਿ ਲੋਕਾਂ ਦੇ ਵਿੱਚ ਆਪ ਮੁਹਾਰੇ ਬਹੁਤ ਹੀ ਜ਼ਿਆਦਾ ਉਤਸ਼ਾਹ ਸੀਗਾ ਤੇ ਅਸੀਂ ਪ੍ਰੈਸ ਦਾ, ਹਰ ਇੱਕ ਪੁਲਿਸ ਦੇ ਪ੍ਰਬੰਧਾਂ ਦਾ, ਹਰ ਇੱਕ ਬੰਦੇ ਨੇ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾ ਕੇ ਜਿਹੜਾ ਉਪਰਾਲਾ ਪਿੰਦੂ ਜੋਹਲ ਜੀ, ਸੈਣੀ ਪਰਿਵਾਰ, ਬਾੜਾ ਪਰਿਵਾਰ ਅਤੇ ਸੋਤਾ ਪਰਿਵਾਰ ਕਰਦੇ ਹੈਗੇ ਆ, ਇਹਨੂੰ ਬਹੁਤ ਹੀ ਲੋਕਾਂ ਸਰਾਹ ਰਹੇ ਹੈਗੇ ਆ। ਤੇ ਮੀਡੀਆ ਦਾ ਵੀ ਅਸੀਂ ਬਹੁਤ ਜ਼ਿਆਦਾ ਫਿਰ ਤੋਂ ਧੰਨਵਾਦ ਕਰਦੇ ਹੈਗੇ ਆ ਕਿ ਇਹ ਜਿਹੜਾ ਇੱਕ ਸੁਨੇਹਾ ਆ ਆਪਣੇ ਸਮਾਜ ਦੇ ਵਿੱਚ, ਖਾਸ ਕਰ ਸਾਡੇ ਹਲਕਾ ਫਿਲੌਰ ਦੇ ਵਿੱਚ, ਇਹ ਬਹੁਤ ਹੀ ਵਧੀਆ ਸੁਨੇਹਾ ਜਾਂਦਾ ਹੈਗਾ ਆ, ਤਾਂ ਜੋ ਇਸ ਪ੍ਰੋਗਰਾਮ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਸਟੇਟ ਲੈਵਲ ਤੇ ਵੀ ਵਧੀਆ ਤਰੀਕੇ ਨਾਲ ਸਰਾਹਿਆ ਜਾਵੇ। ਇਸ ਕਰਕੇ ਮੈਂ ਬਹੁਤ ਹੀ ਫਿਰ ਧੰਨਵਾਦ ਕਰਦਾ ਹਾਂ ਕਿ ਸਾਰਿਆਂ ਦਾ ਕਿ ਜਿਨ੍ਹਾਂ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ ਅਤੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਕਸੈਸਫੁਲ ਬਣਾਇਆ। ਧੰਨਵਾਦ।